ਬਾਈ ਜੀ, ਮੈਂ ਅਕਸਰ ਇੱਕ ਗੱਲ ਕਹਿੰਦਾ ਹੁੰਦਾ ਵੀ ਜਿੱਥੇ ਰਾਜਨੀਤੀ ਦਾ ਕੋਈ ਧਰਮ ਨਹੀਂ ਹੁੰਦਾ, ਉੱਥੇ ਫਿਰ ਧਰਮ ਦੀ ਰਾਜਨੀਤੀ ਹੁੰਦੀ ਹੈ।
ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਤੁਹਾਡੀ, ਆਹੀ ਗੱਲ ਵੱਡੀ ਆ ਨਾ। ਹੁਣ ਤੁਸੀਂ ਹਰ ਗੱਲ ਨੂੰ ਜਦੋਂ ਧਰਮ ਨਾਲ ਜੋੜੋਗੇ, ਦੇਖੋ ਇਹ ਗੱਲ ਤੁਹਾਨੂੰ ਆਮ ਦੂਜੇ ਧਰਮਾਂ ਦੇ ਤੇ ਸਿੱਖ ਧਰਮ 'ਚ ਫਰਕ ਇਹ ਆ ਕਿ ਸਾਡੀ ਜਿਹੜੀ ਰਾਜਨੀਤੀ ਆ ਉਹ ਧਰਮ ਦੇ ਪ੍ਰਭਾਵ ਹੇਠ ਹੀ ਚੱਲਦੀ ਆ।
ਹਾਂਜੀ ਜੀ।
ਸਿੱਖ ਰਾਜਨੀਤੀ ਆ ਜਿਹੜੀ, ਅਸੀਂ ਪੰਥਕ ਜਿਹਨੂੰ ਕਹਿੰਦੇ ਆ, ਤਾਂ ਉਹਦਾ ਮਤਲਬ ਹੈ ਕਿ ਧਰਮ ਦੇ ਪ੍ਰਭਾਵ ਹੇਠ ਕੀਤੀ ਜਾਣ ਵਾਲੀ ਰਾਜਨੀਤੀ।
ਰਾਜਨੀਤੀ।
ਉਹ ਰਾਜਨੀਤੀ ਜੇ ਮਹਾਰਾਜਾ ਰਣਜੀਤ ਸਿੰਘ ਰਾਜ ਕਰਦਾ ਸੀ ਤਾਂ ਉਹ ਧਰਮ ਦੇ ਪ੍ਰਭਾਵ ਹੇਠ ਕਰਦਾ ਸੀ। ਪੰਜ ਪਿਆਰੇ ਹਨਾ, ਗੁਰੂ ਸਾਹਿਬਾਨ ਦਾ ਜਿਹੜਾ ਇੱਕ ਫਲਸਫਾ ਸੀਗਾ ਹਨਾ।
ਹਾਂਜੀ
ਸਾਰੇ ਧਰਮਾਂ ਦੇ ਵਿੱਚ ਇਹ ਗੱਲ ਹੈ ਨਹੀਂ ਗੀ, ਉਵੇਂ ਨਹੀਂ ਗੀ ਹਨਾ, ਪਰ ਸਿੱਖ ਧਰਮ ਦੇ ਵਿੱਚ ਸਾਡੇ ਵਿਦਵਾਨ ਨੇ, ਉਹ ਜਦੋਂ ਗੱਲ ਕਰਨਗੇ ਉਹ ਕਹਿਣਗੇ ਕਿ ਨਹੀਂ, ਸਿੱਖੀ ਦੇ ਵਿੱਚ ਜਿਹੜਾ ਧਰਮ ਆ, ਸਿੱਖ ਰਾਜਨੀਤੀ 'ਚ ਧਰਮ ਵੱਖ ਨਹੀਂ ਕੀਤਾ ਜਾ ਸਕਦਾ, ਹਨਾ।
ਹਾਂਜੀ। ਨਹੀਂ ਕੀਤਾ ਜਾ ਸਕਦਾ। ਮੀਰੀ ਪੀਰੀ ਦਾ ਸਿਧਾਂਤ ਹੀ ਆਪਣਾ।
ਹਾਂ, ਇਸ ਕਰਕੇ ਸਿਧਾਂਤ ਆ ਜਿਹੜਾ, ਜਦੋਂ ਤੁਸੀਂ ਦੋ ਤਰ੍ਹਾਂ ਦੇ ਲੋਕ ਹਾਨੀਕਾਰਕ ਹੁੰਦੇ ਨੇ, ਇੱਕ ਤਾਂ ਉਹ ਜਿਹੜੇ ਧਰਮ ਦੀ ਰਾਜਨੀਤੀ ਕਰਦੇ ਨੇ, ਜਿਵੇਂ ਬੀਜੇਪੀ ਕਰ ਰਹੀ ਆ, ਆਰਐਸਐਸ ਕਰ ਰਹੀ ਆ ਇਸ ਵੇਲੇ, ਜਾਂ ਉਹ ਲੋਕ ਖਤਰਨਾਕ ਹੁੰਦੇ ਨੇ ਜਿਨ੍ਹਾਂ ਨੂੰ ਧਰਮ ਦੀ ਵੀ ਸਮਝ ਨਹੀਂ ਤੇ ਰਾਜਨੀਤੀ ਵੀ ਸਮਝ ਨਹੀਂ, ਉਹਨਾਂ ਨੂੰ ਐਂ ਲੱਗਦਾ ਵੀ ਟੁੱਲ ਲਾ ਲਈਏ ਕਿੱਥੇ ਕਿਵੇਂ ਵੀ ਲੱਗਦਾ, ਚਾਹੇ ਕਿਤੇ ਸਿੱਖਾਂ ਨੂੰ ਯੂਜ਼ ਕਰ ਲਈਏ, ਕਿਤੇ ਹਿੰਦੂਆਂ ਨੂੰ ਯੂਜ਼ ਕਰ ਲਈਏ, ਕਿਤੇ ਈਸਾਈ ਭਾਈਚਾਰੇ ਨੂੰ ਯੂਜ਼ ਕਰ ਲਈਏ ਹਨਾ, ਕਿਤੇ ਸਾਡੇ ਜਿਹੜੇ ਮਜ਼ਦੂਰ ਵਰਗ ਆ ਉਹਨੂੰ, ਉਹ ਜਿਹੜਾ ਪਤਾ ਲੱਗ ਜਾਂਦਾ ਤੁਹਾਨੂੰ ਜਦੋਂ ਬੰਦਾ ਇਦਾਂ ਕਰ ਰਿਹਾ ਹੁੰਦਾ ਨਾ।
ਹਾਂਜੀ ਜੀ। ਹਾਂਜੀ। ਹਾਂਜੀ। ਹਾਂਜੀ।
ਤੁਸੀਂ ਦੇਖੋ ਕਿ ਪਿਛਲੇ ਸਮੇਂ 'ਚ ਦੇਖਿਓ ਤੁਸੀਂ, ਆਹ ਜਿਹੜੀ ਰਾਜਨੀਤੀ ਚੱਲ ਰਹੀ ਆ, ਚਾਹੇ ਉਹ ਆਪ ਦੀ ਚੱਲ ਰਹੀ ਆ, ਚਾਹੇ ਉਹ ਬੀਜੇਪੀ ਦੀ ਚੱਲ ਰਹੀ ਆ, ਤਾਂ ਇੱਕਦਮ ਤੁਹਾਨੂੰ ਪਤਾ ਲੱਗੂਗਾ ਕਿ ਬਾਬਾ ਸਾਹਿਬ ਅੰਬੇਦਕਰ ਦਾ ਨਾਂ ਯੂਜ਼ ਕਰਨ ਲੱਗ ਗਏ।
ਹਾਂਜੀ।
ਪਹਿਲਾਂ ਨਹੀਂ ਸੀ ਕਰਦੇ, ਹਨਾ।
ਪਹਿਲਾਂ ਨਹੀਂ ਸੀ ਕਰਦੇ।
ਤੁਸੀਂ ਇਹ ਨੋਟ ਕਰੋਗੇ ਕਿ ਜਿਹੜੀਆਂ ਸਾਡੇ ਦਫ਼ਤਰ ਨੇ ਸਰਕਾਰੀ, ਉਹਨਾਂ ਦੇ ਵਿੱਚ ਮਹਾਤਮਾ ਗਾਂਧੀ ਦੀ ਫੋਟੋ ਹੁੰਦੀ ਸੀਗੀ ਹਨਾ, ਭਗਤ ਸਿੰਘ ਦੀ ਹੁੰਦੀ ਸੀ ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਤੁਸੀਂ ਦੇਖੋਗੇ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਲਾਉਣ ਲੱਗ ਗਏ ਉਹ।
ਹਾਂਜੀ।
ਹੁਣ ਗੱਲ ਅਸਲ ਦੇ ਵਿੱਚ ਉਹੀ ਹੈ ਜਿਹੜੀ ਆਪਾਂ ਕਹਿ ਕੇ ਹਟੇ ਆ, ਉਹ ਚਾਹੇ ਆਪ ਵਾਲੇ ਹੋਣ ਚਾਹੇ ਆਪਣਾ ਬੀਜੇਪੀ ਵਾਲੇ ਹੋਣ, ਤਾਂ ਉਹ ਇਸ ਗੱਲ ਨੂੰ ਯੂਜ਼ ਕਰਨ ਲੱਗ ਗਏ। ਉਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜਾ ਮਜ਼ਦੂਰ ਵਰਗ ਆ, ਜਿਹੜਾ ਮੈਂ ਨਹੀਂ ਮੰਨਦਾ ਖੈਰ ਇਸ ਗੱਲ ਨੂੰ, ਜਾਤ ਪਾਤ ਨੂੰ, ਪਰ ਲੋਕਾਂ ਦੇ ਸਮਾਜ ਦੇ ਵਿੱਚ ਜਿਹੜੀਆਂ ਇਹ ਗੱਲਾਂ ਮੰਨੀਆਂ ਜਾਂਦੀਆਂ ਨੇ ਕਿ ਆਹ ਜਿਹੜੀਆਂ ਜਾਤਾਂ ਪਾਤਾਂ ਨੇ ਨੀਵੀਆਂ ਨੇ ਜਾਂ ਇਹ ਦਲਿਤ ਨੇ, ਮੈਂ ਇਹ ਗੱਲਾਂ ਨੂੰ ਨਹੀਂ ਮੰਨਦਾ।
ਹਾਂਜੀ,
ਤਾਂ ਉਹਨਾਂ ਨੂੰ ਉਹਨਾਂ ਦਾ ਵੋਟ ਯੂਜ਼ ਕਰਨ ਲਈ ਬਾਬਾ ਸਾਹਿਬ ਅੰਬੇਦਕਰ ਹੋਰਾਂ ਦਾ ਨਾਂ ਯੂਜ਼ ਕਰਨ ਲੱਗ ਗਏ।
ਉਹਨਾਂ ਦਾ ਨਾਮ ਇਸ
ਇਹ ਗੱਲ ਬੜੀ ਖਤਰਨਾਕ ਹੈ, ਕਿਉਂਕਿ ਸਾਨੂੰ ਤੁਹਾਡੀਆਂ ਨੀਤੀਆਂ ਦਾ ਵੈਸੇ ਪਤਾ ਹੈ, ਕੱਲੀ ਫੋਟੋ ਨਾਲ ਤੁਸੀਂ ਕੀ ਕਰ ਲਓਗੇ, ਹਨਾ?
ਵੈਸੇ ਹੀ ਪਤਾ
ਸਾਨੂੰ ਪਤਾ ਹੈ ਕਿ ਤੁਸੀਂ ਕਿੰਨੇ ਕੁ ਇਹਨਾਂ ਲੋਕਾਂ ਦੇ ਪੱਖ 'ਚੋਂ, ਹਾਂ, ਤੁਸੀਂ ਮੰਦਰਾਂ 'ਚ ਇਹਨਾਂ ਨੂੰ ਨਹੀਂ ਜਾਣ ਦਿੰਦੇ।
ਉਹਨਾਂ ਦੀ ਵਿਚਾਰਧਾਰਾ ਨੂੰ ਮੰਨਦੇ ਹੋ। ਹਾਂਜੀ।
ਸਾਡੇ ਵਾਲੇ ਆ ਜਿਹੜੇ ਇਹੋ ਜਿਹੇ ਗੁਰਦੁਆਰੇ ਹੈਗੇ ਜਿੱਥੇ ਇਹਨਾਂ ਨੂੰ ਨਹੀਂ ਵੜਨ ਦਿੱਤਾ ਜਾਂਦਾ।
ਹਾਂਜੀ, ਕਈ ਜਗ੍ਹਾ ਤੇ ਭਾਂਡੇ ਵੱਖਰੇ
ਹਾਂ, ਸਾਡੇ ਬਠਿੰਡੇ ਕੋਲੇ ਹੀ ਆ ਇੱਕ ਗੁਰਦੁਆਰਾ, ਉੱਥੇ ਨਹੀਂ ਵੜਨ ਦਿੱਤਾ ਜਾਂਦਾ ਉਹਨੂੰ, ਬੇਸ਼ੱਕ ਡੇਰਾ ਕਹਿਣ, ਪਰ ਗੁਰੂ ਗ੍ਰੰਥ ਸਾਹਿਬ ਤਾਂ ਰੱਖਿਆ ਹੋਇਆ ਨਾ ਉੱਥੇ।
ਹਾਂਜੀ। ਹਾਂਜੀ।
ਹੁਣ ਜਿੱਥੇ ਗੁਰੂ ਗ੍ਰੰਥ ਸਾਹਿਬ ਰੱਖੇ ਵੇ ਨੇ, ਉੱਥੇ ਕਿਸੇ ਸੋ ਕਾਲਡ ਛੋਟੀ ਜਾਤ ਦੇ ਬੰਦੇ ਨੂੰ ਨਾ ਵੜਨ ਦਿੱਤਾ ਜਾਣਾ, ਤੇ ਬਾਹਰ ਜਾ ਕੇ ਉਹੀ ਲੋਕ ਇਹ ਕਹਿਣ ਕਿ ਅਸੀਂ ਅੰਬੇਦਕਰ ਸਾਹਿਬ ਨੂੰ ਮੰਨਦੇ ਆ, ਤੇ ਇਹ ਤਾਂ ਗੱਲ ਬਹੁਤ ਪਤਾ ਲੱਗ ਜਾਂਦੀ ਹੈ ਨਾ ਕਿ ਤੁਹਾਡੀ ਅਸਲ 'ਚ ਕੀ ਹੈ।
ਹਾਂਜੀ। ਹਾਂਜੀ।
ਉਵੇਂ ਜਿਵੇਂ ਮੰਦਰਾਂ ਦੇ ਵਿੱਚ ਰਾਸ਼ਟਰਪਤੀ ਤੱਕ ਨੂੰ ਨਹੀਂ ਵੜਨ ਦਿੱਤਾ ਜਾਂਦਾ, ਹਨਾ, ਕਿਉਂਕਿ ਉਹ ਸੋ ਕਾਲਡ ਉਸ ਜਾਤੀ ਦਾ।
ਹਾਂਜੀ, ਜਿਹਨੂੰ ਨੀਵੀਂ ਮੰਨਦੇ ਆ।
ਹਾਂ, ਤੇ ਵਰਤ ਰਹੇ ਹੋ ਤੁਸੀਂ ਅੰਬੇਦਕਰ ਸਾਹਿਬ ਨੂੰ। ਇਹ ਗੱਲ ਅਸਲ 'ਚ।
ਬਿਲਕੁਲ।
ਜੀ
ਅੱਗੇ ਤਾਂ ਰਾਜਨੀਤਿਕ ਲੋਕ ਜਦੋਂ ਵੀ ਕੋਈ ਕੁਕਰਮ ਕਰਦੇ ਸੀ, ਉਹ ਪਰਦੇ ਵਿੱਚ ਰਹਿ ਜਾਂਦਾ ਸੀ।
ਜੀ
ਅੱਜ ਕੱਲ੍ਹ ਤਾਂ ਇਹਨਾਂ ਦੀ ਕਰਤੂਤਾਂ ਸ਼ਰੇਆਮ ਹੀ ਜ਼ਾਹਿਰ ਹੋ ਜਾਂਦੀਆਂ।
ਜੀ ਜੀ, ਉਹ ਬਿਲਕੁਲ ਅਸਲ 'ਚ ਉਹੀ ਗੱਲ ਆ ਨਾ। ਅੱਗੇ ਹੁੰਦਾ ਸੀਗਾ ਮੀਡੀਆ ਨਹੀਂ ਸੀ ਇੰਨਾ,
ਹਾਂਜੀ।
ਚੈਨਲ ਬਹੁਤ ਘੱਟ ਸੀਗੇ, ਹੈ ਹੀ ਨਹੀਂ ਸੀਗੇ। ਅਖਬਾਰ ਜਿਹੜਾ ਸੀਗਾ ਉਹ ਅਗਲੇ ਦਿਨ ਛਪਦਾ, ਘੱਟੋ ਘੱਟ 12-14 ਘੰਟੇ ਬਾਅਦ ਕਿਤੇ ਗੱਲ ਛਪਦੀ, ਔਰ ਜਦੋਂ ਛਪਦੀ ਉਦੋਂ ਵੀ ਜ਼ਰੂਰੀ ਨਹੀਂ ਕਿ ਜਿੱਥੋਂ ਦੀ ਇਹ ਗੱਲ ਵਾਪਰੀ ਸੀ ਉੱਥੇ ਕੋਈ ਕੈਮਰਾਮੈਨ ਹੋਵੇ ਜਾਂ ਨਾ ਹੋਵੇ।
ਅਗਲੇ ਦਿਨ ਹੋਵੇ।
ਹੁਣ ਤਾਂ ਹਰੇਕ ਬੰਦੇ ਕੋਲੇ ਮੋਬਾਇਲ ਆ, ਹਰੇਕ ਕੋਲੇ ਸਾਰਾ ਕੁਛ ਆ, ਉਹ ਉਸੇ ਵਕਤ ਜਿਹੜੇ ਵਕਤ ਗੱਲ ਵਾਪਰੀ ਉਦੋਂ ਹੀ ਕਲਿੱਪ ਬਣਾਈ ਤੇ ਉਦੋਂ ਹੀ YouTube ਤੇ, Facebook ਤੇ, ਇੰਸਟਾ ਤੇ ਕਿਤੇ ਵੀ ਚਾੜ ਦਿੰਦੇ ਆ।
ਹਾਂਜੀ।
ਪਰ ਨਾਲ ਦੀ ਨਾਲ ਇਹ ਵੀ ਹੋ ਗਿਆ ਕਿ ਇਹ ਲੋਕ ਬਹੁਤ ਜ਼ਿਆਦਾ ਫਿਰ ਢੀਠ ਹੋ ਗਏ, ਇਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੋਂ ਤਾਂ ਬਚਾਅ ਹੋ ਨਹੀਂ ਸਕਦਾ, ਹਨਾ।
ਹਾਂਜੀ।
ਮਤਲਬ ਮੰਨ ਲਓ ਕੋਈ ਬੰਦਾ ਕਿਸੇ ਬੰਦੇ ਨੂੰ, ਪੁਲਿਸ ਵਾਲਾ ਮੰਨ ਲਓ ਕਿਸੇ ਗਰੀਬ ਨੂੰ ਧੱਕੇ ਨਾਲ ਕੁਛ ਕੁੱਟ ਰਿਹਾ ਤੇ ਕਿਸੇ ਨੇ ਬਣਾ ਲਈ ਉਹ, ਹਨਾ, ਕਲਿੱਪ ਬਣਾ ਲਈ, ਤਾਂ ਪੁਲਿਸ ਵਾਲੇ ਨੂੰ ਪਤਾ ਹੀ ਹੈ ਕਿ ਚੜੂਗਾ, ਹਨਾ, ਸੋਸ਼ਲ ਮੀਡੀਆ ਤੇ, ਕਿਸੇ YouTube ਤੇ, ਤਾਂ ਉਹ ਇਸ ਗੱਲ ਨੂੰ ਕੋਈ ਬਾਹਲਾ ਸੀਰੀਅਸਲੀ ਨਹੀਂ ਲੈਂਦਾ।
ਚੜੂਗਾ, ਸੀਰੀਅਸ ਨਹੀਂ ਲੈਂਦਾ।
ਉਵੇਂ ਜਿਵੇਂ ਇਹ ਕਰਦੇ ਆ ਜਿਹੜੇ ਨੇਤਾ ਨੇ, ਇਹਨਾਂ ਨੂੰ ਪਤਾ ਹੀ ਆ ਕਿ ਜੇ ਮੰਨ ਲਓ ਬੇਰੁਜ਼ਗਾਰਾਂ ਤੇ ਲਾਠੀ ਚਾਰਜ ਹੋ ਰਿਹਾ, ਅਧਿਆਪਕਾਂ ਤੇ ਲਾਠੀ ਚਾਰਜ ਹੋ ਰਿਹਾ, ਤੇ ਉਹਦੇ ਵਿੱਚ ਇਹ ਆਪ ਜਾ ਕੇ ਘਸੁੰਨ ਮਾਰਨ ਲੱਗ ਜਾਂਦੇ ਆ ਮੁੰਡੇ ਕੁੜੀਆਂ ਨੂੰ, ਤੇ ਇਹਨਾਂ ਨੂੰ ਪਤਾ ਹੀ ਹੁੰਦਾ ਵੀ ਇਹ ਕੋਈ ਐਡੀ ਗੱਲ ਨਹੀਂ, ਕਿਉਂਕਿ ਇਹਨਾਂ ਦਾ ਮਕਸਦ ਜਿਹੜੇ ਇਹਨਾਂ ਦੇ ਆਕਾ ਨੇ ਉਹਨਾਂ ਦੀ ਨਜ਼ਰ ਦੇ ਵਿੱਚ ਨੰਬਰ ਬਣਾਉਣਾ ਹੁੰਦਾ।
ਹੂੰ। ਕੋਈ ਐਡੀ ਗੱਲ ਨਹੀਂ।
ਹਨਾ।
ਚੰਗੇ ਰਹਿਣਾ।
ਮੰਨ ਲਓ ਕਿਸੇ ਐਮਪੀ ਦੀ ਚਮਚਾਗਿਰੀ 'ਚ ਐਮਐਲਏ ਪੱਧਰ ਦੇ ਜਾਂ ਜਥੇਦਾਰ ਪੱਧਰ ਦੇ ਜਾਂ ਬਲਾਕ ਪੱਧਰ ਦੇ ਜਾਂ ਪਿੰਡ ਪੱਧਰ ਦੇ ਜਿਹੜੇ ਲੋਕ ਨੇ, ਜਿਹੜੇ ਲੀਡਰ ਨੇ, ਉਹਨਾਂ ਦਾ ਮਕਸਦ ਆਪਦੇ ਜ਼ਿਲ੍ਹਾ ਪੱਧਰ ਦੇ ਜਾਂ ਪੰਜਾਬ ਪੱਧਰ ਦੇ ਲੀਡਰ ਨੂੰ ਖੁਸ਼ ਕਰਨਾ ਹੁੰਦਾ। ਉਹ ਕਹਿੰਦੇ ਜੀ ਤੁਹਾਡੀ ਰੈਲੀ ਦੇ ਵਿੱਚ ਦੇਖੋ ਆ ਫਲਾਨੇ ਬੰਦੇ ਗੰਦ ਪਾਉਣ ਆਏ ਸੀ, ਅਸੀਂ ਕੁੱਟੇ ਉਹ, ਹਾਂ, ਉਹ ਫੈਂਟਦਿਆਂ ਦੀਆਂ ਜਿੰਨੀਆਂ ਮਰਜ਼ੀ ਵੀਡੀਓ ਬਣ ਜਾਣ, ਉਹ ਉਹਨਾਂ ਦਾ ਮਤਲਬ ਇੱਕ ਤਰ੍ਹਾਂ ਦਾ ਪਾਰਟ ਆਫ ਗੇਮ ਹੁੰਦਾ, ਜਿਵੇਂ ਉਹ ਤਾਂ ਹੈਗਾ ਹੀ ਆ, ਉਹਨਾਂ ਨੂੰ ਕੋਈ ਇਸ ਗੱਲ ਨਾਲ ਫਰਕ ਨਹੀਂ ਪੈਂਦਾ।
ਅਸੀਂ ਫੈਂਟ ਤੇ। ਹਾਂਜੀ,
ਢੀਠਤਾ ਹੀ ਇਸ ਲੈਵਲ ਦੀ ਹੋ ਗਈ, ਬੇਸ਼ਰਮੀ ਇੰਨੇ ਜ਼ਿਆਦੇ ਹੋ ਗਏ ਵੀ ਉਹਨਾਂ ਨੂੰ ਹੋ ਗਿਆ ਯਾਰ ਹੁਣ ਕਰਨੀ ਤਾਂ ਰਾਜਨੀਤੀ ਆ, ਲੁਕੋ ਕਿਵੇਂ ਰੱਖ ਲਈਏ।
ਬੇਸ਼ਰਮ।
ਇਸ ਕਰਕੇ ਉਹਨਾਂ ਨੂੰ ਪਤਾ ਨਾ ਵੀ ਨੱਚਣਾ, ਘੁੰਡ ਨਹੀਂ ਕੱਢਿਆ ਕੁਛ ਨਹੀਂ ਆਉਂਦਾ, ਉਹ ਕਹਿੰਦੇ ਕੋਈ ਗੱਲ ਨਹੀਂ।
ਘੁੰਡ ਨਹੀਂ ਕੱਢਣਾ,
ਇਸ ਕਰਕੇ ਉਹ ਸਾਰਾ ਕੁਝ ਪਤਨ ਹੋ ਰਿਹਾ ਜਿਸ ਤਰੀਕੇ ਨਾਲ ਰਾਜਨੀਤੀ ਦਾ ਔਰ ਰਾਜਨੀਤਿਕ ਚਰਿੱਤਰ ਦਾ ਜਿਵੇਂ ਪਤਨ ਹੋ ਰਿਹਾ, ਉਵੇਂ ਹੀ ਉਹ ਲੋਕ ਕਹਿੰਦੇ ਆ ਫਿਰ ਐਂ ਐਂ ਚੱਲਾਂਗੇ ਅਸੀਂ ਤਾਂ, ਕਰ ਲਓ ਕੀ ਕਰਦੇ ਤੁਸੀਂ ਕੀ ਕਰੋਗੇ ਹਨਾ, ਜਦੋਂ ਬੰਦਾ ਢੀਠ ਹੀ ਇੰਨਾ ਹੋ ਗਿਆ ਜੀ।
ਕੀ ਕਰੋਗੇ? ਕਿੱਡੀ ਹਾਸੋਹੀਣੀ ਗੱਲ ਨਹੀਂ ਹੈਗੀ ਵੀ ਰਿਸ਼ਵਤ ਦੇ ਦੋਸ਼ 'ਚ ਫੜਿਆ ਬੰਦਾ ਰਿਸ਼ਵਤ ਦੇ ਕੇ ਛੁੱਟ ਜਾਂਦਾ।
ਹਾਂ।